ਗੁਰੂ ਪਿਆਰ ਵਾਲਿਓ, ਜਿਹੜੀ ਆਪਣੀ ਪਹਿਲੋਂ ਤਾਂ ਰਾਹੀਆਂ ਤੇ ਗੱਲ ਚੱਲੀ ਤੇ ਹੁਣ ਰਾਹੀਆਂ ਤੋਂ ਅਗਾਂਹ ਅੱਗੇ ਖੋਜੀਆਂ ਤੇ ਗੱਲ ਚੱਲਣ ਡਈ ਆ। ਬੜੀ ਦੁਨੀਆ ਟੱਕਰ ਮਾ ਬੜੀ ਦੁਨੀਆ ਟੱਕਰਾਂ ਮਾਰਨ ਡਈ ਆ, ਰੱਬ ਨੂੰ ਖੋਜਣ ਡਈ ਆ। ਤੇ ਕੰਮ ਵਾ ਔਖਾ ਤੇ ਲੋਕੀ ਸੌਖੇ ਰਾਹ ਪੈ ਜਾਂਦੇ ਆ। ਜਿੱਦਾਂ ਕਿਸੇ ਨੇ ਕਿਹਾ ਨਾ, ਰਾਹ ਕਹੀਂ ਰਾਹੀ ਕਹੀਂ, ਰਾਹ ਤੇ ਹੋਰ ਵਾ ਤੇ ਰਾਹੀ ਕਿਸੇ ਹੋਰ ਪਾਸੇ ਤੁਰਿਆ ਜਾਂਦਾ ਵਾ। ਰਾਹ ਕਹੀਂ ਰਾਹੀ ਕਹੀਂ ਮੰਜ਼ਿਲ ਕਹੀਂ, ਇਸ ਤਰ੍ਹਾਂ ਪਹੁੰਚਾ ਹੈ ਕਹੀਂ। ਐਦਾਂ ਵੀ ਕੋਈ ਲੋਕ ਪਹੁੰਚਦੇ ਹੁੰਦੇ ਆ। ਉਹ ਜਿੱਦਾਂ ਕੱਲ੍ਹ ਹੀ ਕਿਸੇ ਦੇ ਨਾਲ ਆਪਣੀ ਗੋਸ਼ਟ ਹੋਈ ਸੀ, ਇਹ ਉਹ ਸੇਵਾ ਸਿੰਘ ਤਰਮਾਲੇ ਵਾਲੇ ਚੋਂ ਨਿਕਲੇ ਹੋਏ ਲੋਕ ਨੇ, ਇਹਨਾਂ ਨੇ ਆਪਣੇ ਕੋਈ ਚਲਾ ਲਏ ਨੇ ਪੰਥ ਪੁੰਥ ਜੇ ਵੱਖਰੇ ਹੀ। ਇਹ ਕਹਿੰਦੇ ਨਾਮ ਨਹੀਂ ਜਪਣਾ, ਨੱਕ ਦੀ ਜਿਹੜੀ ਕਰੂੰਬਲੀ ਹੈ ਨਾ, ਸਭ ਤੋਂ ਅਗਲਾ ਹਿੱਸਾ, ਉਹ 'ਤੇ ਧਿਆਨ ਧਰਨਾ ਤੇ ਇੱਥੋਂ ਪ੍ਰਕਾਸ਼ ਪ੍ਰਗਟ ਹੋ ਜਾਣਾ ਤੇ ਉਹ ਮੁੜ ਕੇ ਸਹਿਜੇ ਸਹਿਜੇ ਪ੍ਰਕਾਸ਼ ਵੱਧਦਾ ਜਾਣਾ ਤੇ ਸਾਹਮਣੇ ਪ੍ਰਕਾਸ਼ ਤੁਹਾਡੇ ਆ ਜਾਣਾ। ਜਿੱਦਾਂ ਕੱਲ੍ਹ ਵੀ ਕਹਿੰਦਾ ਮੈਂ ਪ੍ਰਕਾਸ਼ ਵਿੱਚ ਹੀ ਬੈਠਾ ਆ, ਖਲੋਤਾ ਹੋਇਆ ਵਾਂ। ਇਹ ਬੇਸਮਝ ਲੋਕ ਨੇ, ਇਹ ਕੰਮ ਬੜਾ ਔਖਾ ਹੈ। ਗ੍ਰਸਤੀ ਬੰਦਾ ਜਿਹੜਾ ਹੁੰਦਾ ਵਾ, ਆਪਣੀ ਪਾਠ ਪੂਜਾ ਕਰੋ, ਦਾਨ ਪੁੰਨ ਕਰੋ, ਸੰਗਤ ਕਰੋ, ਇੰਨਾ ਕੁ ਤੇ ਗ੍ਰਸਤੀ ਬੰਦਾ ਕਰ ਸਕਦਾ ਹੈ। ਇਹ ਜਿਹੜਾ ਸਿੱਧੇ ਚੌਥੇ ਪਦ ਦੀਆਂ ਗੱਲਾਂ ਕਰਦੇ ਨੇ, ਇਹ ਤੇ ਐਵੇਂ ਹਵਾਈ ਗੱਲਾਂ ਨੇ, ਇਹਨਾਂ ਕੋਲ ਕਿੱਥੇ ਹੋਣਾ ਇਹ ਕੰਮ, ਹੋਣਾ ਹੀ ਨਹੀਂ। ਤੇ ਇਹ ਫਿਰ ਕੁਰਾਹੇ ਪੈ ਜਾਂਦੇ ਨੇ ਲੋਕ। ਰੱਬ ਖੈਰ ਕਰੇ। ਕਿਸੇ ਨੇ ਬੜੀ ਸੋਹਣੀ ਗੱਲ ਕਹੀ ਸੀ, ਕਿਉਂਕਿ ਪਰਮਾਤਮਾ ਬਾਹਰ ਦਾ ਵਿਸ਼ਾ ਨਹੀਂ ਹੈ। ਮੈਂ ਕੱਲ੍ਹ ਉਹਨੂੰ ਕਿਹਾ ਸੀ, ਨਹੀਂ ਨਹੀਂ, ਸਭ ਕੁਛ ਘਰ ਮੇ, ਬਾਹਰ ਨਹੀਂ। ਬਾਹਰ ਢੂੰਡੇ ਤਾਂ ਭਰਮ ਭਲਾਈ। ਰੋਜ਼ ਅਸੀਂ ਜਦੋਂ ਕੋਈ ਗੁਰੂ ਪਿਆਰੇ ਸੁਖਮਨੀ ਸਾਹਿਬ ਦਾ ਨਿਤਨੇਮ ਕਰਦੇ, ਉਹਦੇ 'ਚ ਆਉਂਦਾ ਸੰਤ ਸੰਗ ਅੰਤਰ ਪ੍ਰਭ ਡੀਠਾ। ਉਹ ਕਿਸ ਰੂਪ 'ਚ ਡੀਠਾ ਹੈ? ਨਾਮ ਪ੍ਰਭੂ ਕਾ ਲਾਗਾ ਮੀਠਾ, ਅੰਦਰੋਂ ਸਵਾਦ ਆਇਆ ਹੈ ਤੇ ਸਵਾਦ ਹੀ ਉਹਨੂੰ ਵਿਸਮਾਦ ਵਿੱਚ ਲੈ ਕੇ ਜਾਏਗਾ ਤੇ ਉਹ ਸਵਾਦ ਹੀ ਦੁਨੀਆ ਦੇ ਸਵਾਦਾਂ ਤੋਂ ਤੋੜੇਗਾ ਉਹਨੂੰ, ਇਉਂ ਕਹਿ ਲਓ। ਤੇ ਉਹ ਸਵਾਦ ਹੀ ਇੱਕ ਦਿਨ ਸਮਾਧੀ ਬਣਨਾ ਹੈ, ਉਹ ਅਗਰ ਮਿਹਨਤ ਕਰਦਾ ਰਿਹਾ ਤਾਂ। ਥੋੜ੍ਹਾ ਥੋੜ੍ਹਾ ਸਵਾਦ ਅੰਦਰੋਂ ਆਨੰਦ ਤਾਮ ਪਾਠ ਪੂਜਾ ਕਰਨ ਵਾਲਿਆਂ ਨੂੰ ਮਿਲ ਜਾਂਦਾ ਹੈ, ਮੁੜ ਕੇ ਖਤਮ ਹੋ ਜਾਂਦਾ, ਅਲੋਪ ਹੋ ਜਾਂਦਾ ਹੈ, ਖਾਲੀ ਹੋ ਜਾਂਦਾ। ਇਹ ਤਾਂ ਛੋਟੀ ਜਿਹੀ ਬਾਤ ਹੈ, ਪਰ ਮੰਜ਼ਿਲ ਤੇ ਕੋਈ ਵਿਰਲਾ ਪਹੁੰਚਦਾ ਹੈ। ਉਹ ਪਹੁੰਚਦਾ ਹੈ ਜਿਹਦੇ ਅੰਦਰ ਬਹੁਤ ਵੱਡੀ ਤੜਫ ਹੋਵੇ। ਉਹ ਕਿਸੇ ਨੇ ਬੜੀ ਗੱਲ ਵਧੀਆ ਕਹੀ ਸੀ, ਉਹ ਕਹਿੰਦਾ, ਅਗਰ ਦਿਲ ਮੇਂ ਖੁਦਾ ਕੀ ਤਲਾਸ਼ ਕੀ ਤਮੰਨਾ ਹੋ, ਅਗਰ ਦਿਲ ਮੇਂ ਤਮੰਨਾ ਹੋ ਖੁਦਾ ਕੀ ਤਲਾਸ਼ ਕੀ, ਜੇ ਤੇਰੇ ਅੰਦਰ ਤਮੰਨਾ ਪੈਦੀ ਹੋ ਪੈਦਾ ਹੋ ਗਈ ਨਾ ਵੀ ਮੈਂ ਖੁਦਾ ਨੂੰ, ਰੱਬ ਨੂੰ ਲੱਭਣਾ ਵਾ, ਅਗਰ ਦਿਲ ਮੇਂ ਖੁਦਾ ਕੀ ਤਮੰਨਾ ਕੀ ਤਲਾਸ਼ ਹੋ, ਤਮੰਨਾ ਪੈਦਾ ਹੋ ਗਈ ਆ, ਤੂੰ ਤਲਾਸ਼ ਕਰ ਰਿਹਾ ਹੈ, ਤੂੰ ਲੱਭ ਰਿਹਾ ਹੈ ਨਾ, ਤੇ ਤੂੰ ਭਟਕ ਜਾਣਾ ਵਾ, ਬੜੀ ਮੁਸ਼ਕਿਲ ਬਣਨੀ ਤੈਨੂੰ, ਬੜੀ ਦੁਨੀਆ ਭਟਕੀ ਹੋਈ ਹੈ। ਤੇ ਫਿਰ ਕੀ ਕਰ? ਉਹ ਕਹਿੰਦਾ, ਅਗਰ ਦਿਲ ਮੇਂ ਖੁਦਾ ਕੀ ਤਮੰਨਾ ਕੀ ਤਲਾਸ਼ ਹੋ ਤੋ ਦਰਵੇਸ਼ੋਂ ਕੀ ਖਿਦਮਤ ਕਰ। ਤੂੰ ਕੋਈ ਦਰਵੇਸ਼ ਲੱਭ, ਕੋਈ ਸੰਤ ਲੱਭ ਜਿਹੜਾ ਰੱਬ ਤੱਕ ਪਹੁੰਚਾ ਤੇ ਉਹਦੀ ਸੇਵਾ 'ਚ ਲੱਗ ਜਾ ਤੂੰ। ਨਹੀਂ ਤੇ ਜਿਹੜੀ ਤੇਰੀ ਤਮੰਨਾ ਵਾ, ਇਹ ਬੂਰ ਲੱਗਾ ਵਾ, ਇਹਨੂੰ ਫਲ ਤੇ ਫੁੱਲ ਨਹੀਂ ਉਹ ਲੱਗਣੇ ਅੱਗੇ, ਇਹ ਝੜ ਜਾਣਾ ਹੀ ਸਭ ਕੁਛ ਤੇਰਾ। ਜਿਸ ਤਰ੍ਹਾਂ ਸ਼੍ਰੀ ਗੁਰੂ ਅੰਗਦ ਸਾਹਿਬ ਨੇ ਕਰਤਾਰਪੁਰ ਸੱਤ ਸਾਲ ਸੇਵਾ ਕੀਤੀ, ਗੁਰੂ ਨਾਨਕ ਸਾਹਿਬ ਨੇ ਆਖਿਆ ਮੇਰੇ ਕੋਲ ਬਹਿ ਜਾ ਤੂੰ, ਤੇਰੀ ਤਮੰਨਾ ਹੈ, ਤਮੰਨਾ ਤਾਂ ਤੇਰੀ ਪੂਰੀ ਹੋ ਜਾਊਗੀ, ਪਰ ਇੱਥੇ ਸੱਤ ਸਾਲ ਤੂੰ ਬਹਿ ਸਾਡੇ ਕੋਲ। ਕਿਉਂ? ਕਹਿੰਦਾ ਤਮੰਨਾ ਹੋ ਤੋ ਦਰਵੇਸ਼ੋਂ ਕੀ ਖਿਦਮਤ ਕਰ, ਜੋ ਫਕੀਰੋਂ ਕੀ ਝੁੱਗੀ ਮੇਂ ਹੋਤਾ ਹੈ, ਭਾਵੇਂ ਉਹ ਝੁੱਗੀਆਂ 'ਚ ਬੈਠੇ ਹੋਣ, ਬਸਤਾ ਟੁੱਟੀ ਝੂੰਪੜੀ ਹੋਵੇ ਉਹਦੀ, ਜਿਹਨੂੰ ਕਬੀਰ ਸਾਹਿਬ ਨੇ ਆਖਿਆ ਕਬੀਰ ਸੰਤਨ ਕੀ ਝੁੱਗੀਆ ਭਲੀ। ਉਹ ਕਹਿੰਦਾ ਜੋ ਸੰਤਨ ਕੀ, ਜੋ ਫਕੀਰੋਂ ਕੀ ਝੁੱਗੀ ਮੇਂ ਹੋਤਾ ਹੈ ਉਹ ਮਹਿਲੋਂ ਮੇਂ ਨਹੀਂ ਹੋਤਾ, ਉਹ ਬਾਦਸ਼ਾਹੋਂ ਕੇ ਮਹਿਲੋਂ ਮੇਂ ਨਹੀਂ ਹੋਤਾ। ਭਗਤ ਰਵਿਦਾਸ ਜੀ ਛੋਟੀ ਜਿਹੀ ਝੁੱਗੀ ਪਾ ਕੇ ਬੈਠੇ ਹੋਏ ਨੇ। ਕਬੀਰ ਦਾ ਵੀ ਕੋਈ ਬਹੁਤਾ ਵੱਡਾ ਘਰ ਨਹੀਂ ਹੈ, ਮਹਿਲ ਨਹੀਂ ਹੈ, ਪਰ ਵਸਤੂ ਵੱਡੀ ਹੈ ਉਹਨਾਂ ਦੇ ਕੋਲ। ਤੋ ਖੈਰ ਰੱਬ ਖੈਰ ਕਰੇ, ਇੱਦਾਂ ਦੇ ਬੇਸਮਝ ਲੋਕ ਧਰਤੀ ਉੱਤੇ ਬੜੇ ਨੇ। ਸਾਡੀ ਜਿਹੜੀ ਵਿਚਾਰ ਸੀ ਵੀ ਮਨ ਨੂੰ ਖੋਜਣਾ ਹੈ, ਤੇ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਕਹਿੰਦੇ ਆ ਵੀ ਘਰ ਰਤਨ ਮਨ ਨੂੰ ਕਿਉਂ ਖੋਜਣਾ ਵਾ? ਹੁਣ ਵਿਸ਼ਾ ਇਹ ਵਾ, ਇਸ ਮਨ ਕੋ ਕੋਈ ਖੋਜੋ ਪਾਈ, ਅਗਰ ਖੋਜੋਗੇ ਇਸ ਮਨ ਕੋ ਕੋਈ ਖੋਜੋ ਪਾਈ, ਮਨ ਖੋਜਤ ਨਾਮ ਨਵਨਿਧ ਪਾਈ। ਜਿਸ ਨਾਮ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ, ਜਿਸ ਨਾਮ ਨੂੰ ਦੱਸਿਆ ਨਹੀਂ ਜਾ ਸਕਦਾ, ਲਿਖਿਆ ਨਹੀਂ ਜਾ ਸਕਦਾ, ਉਹ ਮਨ ਦੇ ਵਿੱਚੋਂ ਪ੍ਰਗਟ ਹੋਊਗਾ। ਕਈ ਮੈਨੂੰ ਵੀ ਕਹਿੰਦੇ ਨਾਮ ਦੀ ਵਿਆਖਿਆ, ਮੈਂ ਕਹਿੰਦਾ ਨਾਮ ਦੀ ਵਿਆਖਿਆ ਤਾਂ ਕੋਈ ਹੁੰਦੀ ਹੀ ਨਹੀਂ ਹੈ, ਉਹ ਕੀ ਆ ਫਿਰ? ਗੁਰੂ ਰਾਮਦਾਸ ਸੋਢੀ ਪਾਤਸ਼ਾਹ ਕਹਿੰਦੇ ਨੇ ਕਿ ਸ਼ਾਇਦ ਗੁਰੂ ਅਮਰਦਾਸ ਦਾ ਹੀ ਬਚਨ ਆਉਂਦਾ ਬਾਣੀ 'ਚੋਂ ਕਿ ਸਤਿਗੁਰ ਸੇਵ, ਮੈਂ ਸਤਿਗੁਰ ਦੀ ਸੇਵਾ 'ਚ ਜਦੋਂ ਲੱਗਾ ਵਾਂ। ਕਹਿੰਦੇ ਗੁਰ ਸੇਵਾ ਤੇ ਨਾਮ ਪਾਇਆ ਹਰਸ ਪੀਆ ਅਗਾਏ। ਉਹ ਇੱਕ ਵਸਤੂ ਆ, ਉਹ ਗੁਰੂ ਦੇ ਕੋਲ ਆ, ਉਹ ਗੁਰੂ ਨੇ ਦੇਣੀ ਆ ਤੇ ਉਹ ਮਨ ਵਿੱਚ ਪਈ ਹੋਈ ਹੈ, ਆਪਣੀ ਆ, ਪਰ ਗੁਰੂ ਨੇ ਦੇਣੀ। ਖੈਰ ਇੱਧਰ ਨਾ ਆਪਾਂ ਜਾਈਏ। ਮਹਾਰਾਜ ਕਹਿੰਦੇ ਆ ਵੀ ਘਰ ਰਤਨ ਲਾਲ ਬਹੁ ਮਾਣਕ ਲਾਧੇ, ਮਨ ਵਿੱਚ ਕੀ ਵਾ? ਗੁਰੂ ਸਾਹਿਬ ਕਹਿੰਦੇ ਘਰ ਰਤਨ ਲਾਲ, ਉਹਨੂੰ ਰਤਨ ਕਹਿ ਲਓ, ਉਸ ਨੂੰ ਲਾਲ ਕਹਿ ਲਓ, ਉਸ ਨੂੰ ਮੱਤ ਵਿੱਚ ਰਤਨ ਜਵਾਹਰ ਮਾਣਕ ਕਹਿ ਲਓ, ਕੁਝ ਵੀ ਕਹਿ ਲਓ। ਜੇ ਮਨ ਵਿੱਚ ਇੰਨਾ ਕੁਛ ਵਾ ਤੇ ਸਾਨੂੰ ਮਿਲਦਾ ਕਿਉਂ ਨਹੀਂ ਹੈ? ਇਹ ਕਹਿੰਦੇ ਨੱਕ ਤੇ ਧਿਆਨ ਧਰੋ ਤੇ ਬਾਹਰੋਂ ਹੀ ਵੇਖੋ ਤੇ ਬਾਹਰ ਹੀ ਪ੍ਰਕਾਸ਼ ਹੋ। ਕਿ ਫੇਲ ਹੋਏ ਜ਼ਿੰਦਗੀ 'ਚ, ਫੇਲ ਹੋਏ ਵਿਅਕਤੀ ਨੇ। ਮਨ ਦੇ ਨਾਲ ਲੜਨਾ ਕੋਈ ਸੌਖੀ ਬਾਤ ਹੈ? ਮਹਾਰਾਜ ਕਹਿੰਦੇ ਫਿਰ ਮਿਲਦਾ ਕਿਉਂ ਨਹੀਂ ਗਾ? ਘਰ ਰਤਨ ਬਹੁ, ਘਰ ਰਤਨ ਲਾਲ ਬਹੁ ਮਾਨਕ ਲਾਧੇ, ਐ ਲੱਦਿਆ ਪਿਆ। ਦਇਆ ਵਾ, ਸੰਤੋਖ ਵਾ, ਸਬਰ ਵਾ, ਸਹਿਜ ਵਾ, ਆਨੰਦ ਵਾ, ਰਸ ਵਾ, ਬੜਾ ਕੁਝ ਵਾ ਮਨ ਦੇ ਵਿੱਚ, ਪਰ ਅਸੀਂ ਮਨ ਤੋਂ ਬਾਹਰ ਬਾਹਰ ਹਾਂ। ਮਹਾਰਾਜ ਕਹਿੰਦੇ ਰਤਨ ਘਰ ਰਤਨ ਲਾਲ ਬਹੁ ਮਾਨਕ ਲਾਧੇ, ਪਰ ਮਨ ਭਰਮਿਆ ਲੈ ਨਾ ਸਕੇ, ਨਹੀਂ ਮਿਲਦਾ। ਕਿਉਂ? ਮਨ ਤੇ ਉੱਡੀ ਜਾਂਦਾ, ਮਨ ਤੇ ਭੱਜੀ ਜਾਂਦਾ, ਦੌੜੀ ਜਾਂਦਾ, ਫਿਰ ਕਿਸ ਤਰ੍ਹਾਂ ਮਿਲੂਗਾ ਮਨ ਵਿੱਚੋਂ ਜਿਹੜੀ ਅਸਲੀ ਨਾਮ ਦੀ ਵਸਤੂ ਆ? ਮਹਾਰਾਜ ਕਹਿੰਦੇ ਨਾਲ ਹੀ ਅਗਲਾ ਬਚਨ ਵਾ ਵੀ ਜੋ ਓਢਾ ਕੂਪ, ਓਢਾ ਇੱਕ ਪੰਛੀ ਆ, ਇਹ ਪੁਰਾਣੇ ਸਮੇਂ 'ਚ ਹੁੰਦਾ ਸੀ, ਅੱਜ ਕੱਲ੍ਹ ਤਾਂ ਸ਼ਾਇਦ ਪਤਾ ਹੈ ਕਿ ਨਹੀਂ। ਹੁਣ ਪੁਰਾਣਾ ਬੜਾ ਕੁਝ ਮੁੱਕ ਗਿਆ ਤੇ ਨਵਾਂ ਤਾਂ ਜੀਅ ਜੰਤੂ ਇੰਨੇ ਨਹੀਂ ਧਰਤੀ 'ਤੇ ਆ ਰਹੇ।
ਮਹਾਰਾਜ ਕਹਿੰਦੇ ਜਿਉ ਓਢਾ ਕੂਪ, ਓਢਾ ਇੱਕ ਪੰਛੀ ਆ, ਕੂਪ ਕਹਿੰਦੇ ਨੇ ਖੂਹ ਨੂੰ, ਜਿਉ ਓਢਾ ਕੂਪ ਗੋਝ ਖਿਨ ਕਾਢੇ। ਇਹ ਰਾਜਸਥਾਨ ਤੇ ਇੱਧਰ ਮਹਾਰਾਸ਼ਟਰ ਵਾਲੇ ਪਾਸੇ ਲੋਕਾਂ ਨੇ ਪੰਛੀ ਰੱਖਿਆ ਹੁੰਦਾ ਸੀ, ਜਿੱਦਾਂ ਬਾਜ ਰੱਖਿਆ ਹੁੰਦਾ ਨਾ, ਹਰਨਾਂ ਬਾਜਾਂ ਤੇ ਸਕਦਾਰਾਂ ਇਹਨਾਂ ਪੜ੍ਹਿਆ ਨਾਮ, ਹਰਨ ਬਾਜ। ਇਸੇ ਤਰ੍ਹਾਂ ਉਹ ਪੰਛੀ ਰੱਖਿਆ ਜਾਂਦਾ ਸੀ ਤੇ ਉਹ ਇੱਕ ਉਹ ਦੱਸ ਦਿੰਦਾ ਹੁੰਦਾ ਵੀ ਇੱਥੇ ਥੱਲੇ ਪਾਣੀ ਹੈਗਾ ਤੇ ਤੁਸੀਂ ਖੂਹ ਪੁੱਟ ਲਓ। ਉਹ ਸੁੰਘਦਾ ਸੀ ਤੇ ਸੁੰਘ ਕੇ ਦੱਸ ਦਿੰਦਾ ਸੀ। ਜਿਉਂ ਓਢਾ ਕੂਪ ਗੂਝ ਖਿਨ ਕਾਢੇ, ਉਹ ਦੱਸ ਦਿੰਦਾ ਸੀ ਵੀ ਜੇ ਤੁਹਾਨੂੰ ਪਾਣੀ ਚਾਹੀਦਾ, ਆਹ ਜਿਹੜੀ ਜ਼ਮੀਨ ਇਹਦੇ ਥੱਲੇ ਪਾਣੀ ਹੈਗਾ, ਤੁਸੀਂ ਖੂਹ ਪੁੱਟੋ। ਤੇ ਜਾਂ ਇੱਦਾਂ ਵੀ ਕਈ ਕਹਿੰਦੇ ਪੁਰਾਣਾ ਖੂਹ ਦੱਸ ਦਿੰਦਾ ਸੀ, ਕੋਈ ਲੁਕਿਆ ਛਿਪਿਆ ਹੋਵੇ ਤਾਂ, ਇੱਦਾਂ ਦਾ ਪੰਛੀ ਸੀ। ਤੇ ਕਹਿਣ ਲੱਗਾ ਜਿੱਦਣ ਤੋਂ ਗੁਰੂ ਦੀ ਸ਼ਰਨ ਵਿੱਚ ਆਇਓ ਨਾ, ਜਿੱਦਾਂ ਲਹਿਣਾ ਗਿਆ ਸੀ, ਜਿੱਦਾਂ ਗੁਰੂ ਅਮਰਦਾਸ ਗਿਆ ਸੀ, ਮੁੜ ਕੇ ਬਾਹਰੋਂ ਉਹਨੇ ਤੋੜ ਦਿੱਤਾ ਸੀ ਵੀ ਨਾ ਕੋਈ ਲੋੜ ਨਹੀਂ ਹੈ ਪਹਾੜਾਂ ਪਹੂੜਾਂ 'ਤੇ ਜਾਣ ਦੀ, ਕੋਈ ਨਦੀਆਂ ਨੁਦੀਆਂ 'ਤੇ ਵੀ ਜਾਣ ਦੀ ਕੋਈ ਲੋੜ ਨਹੀਂ, ਭਟਕਣਾ ਬੰਦ ਕਰ ਦਿਓ। ਇਹ ਭਟਕਣਾ ਨਹੀਂ ਦੁਨੀਆ ਬੰਦ ਕਰਨ ਦੀ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਜਦੋਂ ਕੋਈ ਗੁਰੂ ਦੀ ਸ਼ਰਨ ਵਿੱਚ ਆਉਂਦਾ, ਫਿਰ ਜਿੱਦਾਂ ਇੱਕ ਪੰਛੀ ਦੱਸ ਦਿੰਦਾ ਨਾ ਵੀ ਇੱਥੇ ਪਾਣੀ ਆ, ਤੇ ਗੁਰੂ ਵੀ ਦੱਸ ਦਿੰਦਾ ਹੈ ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤ ਨਾ ਭਾਲ। ਜੇ ਸੱਚ ਚਾਹੀਦਾ ਹੈ, ਨਾਮ ਚਾਹੀਦਾ ਹੈ, ਪਰਮਾਤਮਾ ਚਾਹੀਦਾ, ਸੰਤ ਸੰਗ ਅੰਤਰ ਪ੍ਰਭ ਡੀਠਾ ਚਾਹੀਦਾ ਤੈਨੂੰ। ਤੇ ਗੁਰੂ ਅਮਰਦਾਸ ਕਹਿੰਦੇ ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤ ਨਾ ਭਾਲ। ਨਾ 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 ਨਾ। ਨਾਮ, ਪਰਮਾਤਮਾ, ਰੱਬ, ਸਬਰ, ਸੰਤੋਖ, ਸਹਿਜ, ਜੋ ਵੀ ਹੈ, ਇਹ ਮਨ ਦੇ ਅੰਦਰ ਵਾ। ਤੇ ਸਾਡਾ ਉਹ ਮਨ ਜਿਹੜਾ ਟਿਕਦਾ ਨਹੀਂ ਗਾ, ਤੇ ਜਦੋਂ ਟਿਕ ਜਾਣਾ ਵਾ, ਟਿਕੇ ਹੋਏ ਮਨ ਵਿੱਚੋਂ ਚੀਜ਼ਾਂ ਪ੍ਰਗਟ ਹੋਣੀਆਂ ਵਾ। ਜਿੰਨਾ ਚਿਰ ਟਿਕਦਾ ਨਹੀਂ ਨਾ ਇਹ ਤਾਂ ਓਨਾ ਚਿਰ ਨਹੀਂ ਕੁਛ ਵੀ ਲੱਭਣਾ, ਇਉਂ ਕਹਿ ਲਓ। ਤੇ ਮਨ ਟਿਕਦਾ ਕਿਉਂ ਨਹੀਂ ਹੈ? ਗੁਰੂ ਗ੍ਰੰਥ ਸਾਹਿਬ ਕੇ ਬਚਨ ਆਉਂਦਾ, ਸਭ ਰੋਜ਼, ਇਹ ਫਾਰਸੀ ਦਾ ਸ਼ਬਦ ਸਭ, ਸਭ ਕਹਿੰਦੇ ਨੇ ਰਾਤ ਨੂੰ, ਰੋਜ਼ ਕਹਿੰਦੇ ਨੇ ਦਿਨ ਨੂੰ। ਸਭ ਰੋਜ਼ ਗਸਤਮ, ਗਸਤਮ ਕਹਿੰਦੇ ਗਸਤ ਕਰਨੀ, ਚੱਲਣਾ ਫਿਰਨਾ, ਇੱਧਰ ਉੱਧਰ ਭੱਜਣਾ ਦੌੜਨਾ। ਕਹਿੰਦੇ ਗਸਤੀ ਟੁਕੜੀ 'ਤੇ ਹਮਲਾ ਹੋ ਗਿਆ, ਗਸਤ ਕਰਨ ਗਏ ਫੌਜੀਆਂ 'ਤੇ ਹਮਲਾ, ਇੱਦਾਂ ਕਈ ਸੁਣਦੇ ਆ ਨਾ ਤੁਸੀਂ।
ਕਿ ਗਸ਼ਤ ਦਾ ਮਤਲਬ ਤੁਰਨਾ। ਕਹਿਣ ਲੱਗੇ ਸਭ ਰੋਜ਼ ਗਸ਼ਤਮ ਦਰ ਹਵਾ। ਬੰਦੇ ਦਾ ਜਿਹੜਾ ਚਿੱਤ ਵਾ ਨਾ, ਇਹ ਗਸ਼ਤ ਕਰਦਾ ਵਾ, ਰਾਤ ਵੀ ਕਰਦਾ ਵਾ ਤੇ ਦਿਨੇ ਵੀ ਕਰਦਾ ਵਾ। ਸਭ ਰੋਜ਼ ਗਸ਼ਤਮ ਦਰ, ਦਰ ਕਹਿੰਦੇ ਨੇ ਵਿੱਚ ਨੂੰ, ਵਿੱਚ ਇਹ ਗਸ਼ਤ ਕਰਦਾ ਵਾ। ਕਿਸ ਦੇ ਵਿੱਚ ਗਸ਼ਤ ਕਰਦਾ ਵਾ? ਦਰ ਹਵਾ। ਹਵਾ ਸ਼ਬਦ, ਹਵਾ ਦਾ ਮਤਲਬ ਹੈ ਹਿਰਸ, ਜਿਹਨੂੰ ਅਸੀਂ ਤ੍ਰਿਸ਼ਨਾ ਕਹਿ ਲਓ, ਲਾਲਚ ਕਹਿ ਲਓ, ਉਹਨੂੰ ਅਰਬੀ ਵਿੱਚ ਹਵਾ ਬੋਲਿਆ ਜਾਂਦਾ ਹੈ। ਕਹਿਣਗੇ ਸਭ ਰੋਜ਼ ਗਸ਼ਤਮ ਦਰ ਹਵਾ। ਤੇ ਕੀ ਕਰਦਾ ਹੈ? ਲਾਲਚ ਵਿੱਚ ਫਸਿਆ ਹੋਇਆ ਇਹ ਕਿਉਂ ਇੱਦਾਂ ਚੱਲਦਾ ਹੈ? ਕਰਦੇ ਬਦੀ ਖਿਆਲ, ਇਹਦੇ ਖਿਆਲ ਵਿੱਚ ਨਾ ਬਦੀਆਂ ਵਾ ਤੇ ਤ੍ਰਿਸ਼ਨਾ ਵਾ, ਤੇ ਤ੍ਰਿਸ਼ਨਾ ਦਾ ਮਾਰਿਆ ਇਹ ਇਹ ਚਿੱਤ ਭੱਜਦਾ ਫਿਰ। ਇਹ ਤੇ ਧਰਤੀ ਉੱਤੇ ਕਿਸੇ ਕਿਸੇ ਵਿਰਲੇ ਨੂੰ ਰੱਬ ਦੀ ਕੋਈ ਤ੍ਰਿਸ਼ਨਾ ਹੁੰਦੀ ਆ, ਇਹ ਤੇ ਕਿਸੇ ਵਿਰਲੇ ਨੂੰ ਨਾਮ ਦੀ ਤ੍ਰਿਸ਼ਨਾ ਹੁੰਦੀ ਆ। ਹਾਂਜੀ, ਸਾਧਾਂ ਦੇ ਦਰਸ਼ਨਾਂ ਦੀ ਤ੍ਰਿਸ਼ਨਾ, ਸੰਗਤ ਦੇ ਦਰਸ਼ਨਾਂ ਦੀ ਤ੍ਰਿਸ਼ਨਾ, ਸੇਵਾ ਦੀ ਤ੍ਰਿਸ਼ਨਾ, ਇਹ ਤਾਂ ਕਿਸੇ ਵਿਰਲੇ ਨੂੰ ਹੁੰਦੀ ਹੈ। ਜਿੱਦਾਂ ਭਾਈ ਨੰਦ ਲਾਲ ਜੀ ਇੱਕ ਗੱਲ ਕਹਿੰਦੇ ਆ, ਉਹ ਕਹਿੰਦੇ ਹਵਾਏ, ਕਹਿਣ ਲੱਗੇ ਮੈਨੂੰ ਵੀ ਬੜੀ ਹਵਾ ਵਾ, ਮੈਨੂੰ ਵੀ ਬੜੀ ਹਿਰਸ ਵਾ। ਤੇ ਜਿੰਨਾ ਚਿਰ ਅੰਦਰ ਹਿਰਸ ਨਾ ਨਾ ਪੈਦਾ ਹੋਵੇ, ਓਨਾ ਚਿਰ ਬੰਦਾ ਕੁਝ ਕਰਦਾ ਨਹੀਂ ਹੈ। ਕੁਝ ਪਾਉਣ ਦੀ ਹਿਰਸ ਲੱਗ ਜਵੇ ਤੇ ਜਿੰਨਾ ਚਿਰ ਉਹਨੂੰ ਪਾਵੇਗਾ ਨਹੀਂ, ਓਨਾ ਚਿਰ ਉਹ ਸ਼ਾਂਤ ਨਹੀਂ ਹੋਏਗਾ। ਤੇ ਜਦੋਂ ਗੁਰੂ ਅਰਜਨ ਸਾਹਿਬ ਕਹਿੰਦੇ ਜਦੋਂ ਰੱਬ ਦੇ ਪਿਆਰੇ ਨੂੰ ਰੱਬ ਦੀ ਹਿਰਸ ਲੱਗਦੀ ਆ ਨਾ, ਉਹ ਵੀ ਫਿਰ ਤੜਫਦੇ ਆ, ਤੜਫਦੇ। ਇਹ ਆਪਾਂ ਗੱਲਾਂ ਕਹਿ ਚੁੱਕੇ ਪਹਿਲਾਂ ਹੀ। ਭਾਈ ਨੰਦ ਲਾਲ ਜੀ ਕਹਿੰਦੇ ਹਵਾਏ ਬੰਦਗੀ, ਮੈਨੂੰ ਹਿਰਸ ਸੀ ਬੰਦਗੀ ਕਰਨ ਦੀ। ਜਿਹਨੂੰ ਕਬੀਰ ਨੇ ਆਖਿਆ ਪੂਰਬ ਜਨਮ ਤੁਮਰੇ ਸੇਵਕ ਅਬ ਤੋਂ ਮਿਟਿਆ ਨਾ ਜਾਈ। ਮੈਂ ਸਰੀਰ ਵਿੱਚ ਆਇਆ ਵਾਂ ਤੇ ਮੇਰੇ ਸਰੀਰ ਵਿੱਚ ਆਉਣ ਦਾ ਇੱਕ ਮਨੋਰਥ ਵਾ, ਮੈਨੂੰ ਪਿਛਲੇ ਜਨਮ ਦੀ ਇੱਕ ਹਵਸ ਸੀ, ਹਵਾਏ ਸੀ ਬੰਦਗੀ ਕਰਨ ਦੀ, ਹਵਾਏ ਬੰਦਗੀ।
ਅਵਰਦ ਮੇਰੀ ਹੋਂਦ ਇਸ ਕਰਕੇ ਆ ਧਰਤੀ ਤੇ ਕਿ ਮੈਂ ਬੰਦਗੀ ਕਰਨਾ ਚਾਹੁੰਦਾ ਵਾਂ। ਮੈਂ ਬੰਦਗੀ ਕਰਨ ਵਾਸਤੇ ਇਸ ਇਸ ਵਜੂਦ ਵਿੱਚ, ਇਸ ਸਰੀਰ ਵਿੱਚ ਆਇਆ ਵਾਂ। ਉੱਦਾਂ ਮੇਰੇ ਆਉਣ ਦਾ ਇੱਥੇ ਕੋਈ ਕਾਰਨ ਨਹੀਂ ਸੀ। ਆਮ ਬੰਦਾ ਕਰਮਾਂ ਦਾ ਮਾਰਿਆ ਆਉਂਦਾ, ਕਰਮ ਭੋਗਦਾ ਹੈ, ਭੋਗ ਕੇ ਤੁਰ ਜਾਂਦਾ ਹੈ। ਜਿੱਦਾਂ ਗੁਰੂ ਅਰਜਨ ਸਾਹਿਬ ਨੇ ਜਿਹੜਾ ਪਹਿਲਾ ਵਚਨ ਕਿਹਾ ਨਾ ਗੁਰੂ ਗ੍ਰੰਥ ਸਾਹਿਬ ਵਿੱਚ, ਉਹ ਜਿਹੜਾ ਆਪਾਂ ਸੋਹਲੇ 'ਚ ਪੜ੍ਹਦੇ ਹਾਂ ਕਿ ਸੰਤ ਟਹਿਲ ਕੀ ਬੇਲਾ, ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਹੁਣ ਵੇਲਾ ਵਾ, ਸਮਾਂ ਵਾ, ਸੇਵਾ ਕਰੋ, ਫਿਰ ਕੀ ਹੋਏਗਾ? ਈਹਾ ਖਾਟ ਚਲੋ ਹਰ ਰਾਹ, ਆਗੇ ਬਸਨ ਸੁਹੇਲਾ। ਤੇ ਉਹਨਾਂ ਨੇ ਇੱਕ ਮੰਗ ਵੀ ਮੰਗੀ, ਅੰਤਰਜਾਮੀ ਪੁਰਖ ਬਦਾਤੇ ਸ਼ਰਧਾ ਨਾਨਕ ਦਾਸ ਇਹ ਸੁਖ ਮੰਗੇ ਮੋਕੋ ਕਰ ਸੰਤਨ ਕੀ ਤੂਰ। ਉਹ ਕਹਿੰਦੇ ਹਵਾਏ ਬੰਦਗੀ ਦਰ ਵਜੂਦ ਮਰਾ, ਅਵਰਦ ਦਰ ਮਜ਼ੂਦ ਮਰਾ। ਜੇ ਮੈਨੂੰ ਬੰਦਗੀ ਦੀ ਹਿਰਸ ਨਾ ਨਾ ਹੁੰਦੀ ਤਾਂ ਮੈਂ ਧਰਤੀ ਤੇ ਆਉਣਾ ਨਹੀਂ ਸੀ। ਮੈਨੂੰ ਬੰਦਗੀ ਦੀ ਹਿਰਸ ਧਰਤੀ ਤੇ ਲੈ ਕੇ ਆਈ ਆ ਤੇ ਹੁਣ ਮੁਰਸ਼ਿਦ ਪੂਰਾ ਲੱਭ ਗਿਆ ਮੈਨੂੰ। ਜਿੱਦਾਂ ਬਾਬਾ ਫਰੀਦ ਸਾਹਿਬ ਕਹਿੰਦੇ ਹਰ ਬੰਦੇ ਦੇ ਅੰਦਰ ਹਿਰਸ ਵਾ, ਹਉ ਲੋੜੇ ਸੋ ਆਪਣਾ ਤੂੰ ਲੋੜੇ ਅੰਗਿਆਰ। ਮੈਂ ਧਰਤੀ ਉੱਤੋਂ ਰੱਬ ਲੱਭਣ ਦਿਆਂ ਤੇ ਦੁਨੀਆ ਕੋਲੇ ਲੱਭਣ ਦਈ ਆ। ਹਉ ਲੋੜੀ ਮੈਂ ਲੱਭ ਰਿਹਾ, ਕਿੱਥੋਂ ਲੱਭ ਰਿਹਾ? ਮਨ ਵਿੱਚੋਂ ਲੱਭ ਰਿਹਾ। ਦੁਨੀਆ ਜੱਗ 'ਚ ਲੱਭੇ, ਜਿਹੜਾ ਬਾਹਰੋਂ ਲੱਭੇ ਉਹ ਦੁਨੀਆਦਾਰ ਹੈ, ਜਿਹੜਾ ਅੰਦਰੋਂ ਲੱਭੇ ਉਹ ਸਾਧ ਹੈ। ਮੈਂ ਇਹਨਾਂ ਦਾ ਨਾਂ ਰੱਖਿਆ ਵਾ ਮਰੀਦ, ਅੰਮਾ ਮਾਫ ਕਰਨਾ, ਉਹ ਮਰੀਜ਼। ਇਹ ਬੈੱਡਾਂ 'ਤੇ ਪਏ ਹੋਏ ਮਰੀਜ਼ ਨੇ ਅਤੇ ਗਿਆਨ ਗੋਠ ਬੜਾ ਕਰਦੇ ਆ। ਮੇਰੇ ਕੋਲ ਇਹਨਾਂ ਦੇ ਜਿਹੜਾ ਉਸਤਾਦ ਆ ਉਹਦੀ ਵੀ ਵੀਡੀਓ ਹੈਗੀ ਹੈ। ਇਹ ਮਰੀਜ਼ ਵਾ, ਇਹ ਮਰੇ ਲੋਕ ਨੇ, ਕੋਈ ਜਪ ਤਪ ਕਮਾ ਨਹੀਂ ਸਕਦੇ, ਕਹਿੰਦੇ ਇਹ ਰੱਬ ਵੇਖ ਲਿਆ। ਬਾਬਾ ਫਰੀਦ ਸਾਹਿਬ ਕਹਿੰਦੇ ਹਉ ਲੋੜੀ ਸੋ ਆਪਣਾ, ਮੈਂ ਤੇ ਇਸ ਧਰਤੀ ਉੱਤੋਂ ਉਹਨੂੰ ਲੱਭਦਾ ਫਿਰਦਾ ਵਾਂ ਤੇ ਤੂੰ ਲੋੜੇ ਅੰਗਿਆਰ, ਤੂੰ ਤੂੰ ਕਾਲਖ ਲੱਭਦਾ ਹੈ, ਤੂੰ ਕੋਲੇ ਲੱਭਦਾ ਧਰਤੀ ਉੱਤੋਂ। ਤੇ ਮਹਾਰਾਜ ਕਹਿੰਦੇ ਜਿੱਦਣ ਫਿਰ ਮਨ ਦੇ ਅੰਦਰ ਤਮੰਨਾ ਪੈਦਾ ਹੋ ਗਈ ਨਾ, ਅਗਰ ਦਿਲ ਮੇਂ ਤਮੰਨਾ ਖੁਦਾਏ ਕੀ ਹੋ, ਖੁਦਾ ਦੀ ਤਲਾਸ਼ ਕਰਨਾ ਚਾਹੁੰਦਾ ਹੈ ਨਾ, ਫਿਰ ਟਹਿਲ ਕਰ, ਸੇਵਾ ਕਰ। ਤੇ ਜੇ ਤੂੰ ਨਾ ਇਹ ਕੰਮ ਕੀਤਾ ਤੇ ਜਿਹੜੀ ਤੇਰੇ ਮਨ ਦੇ ਅੰਦਰ ਤਮੰਨਾ ਵਾ ਨਾ, ਇਹ ਸੰਸਾਰ ਵਾ, ਇਹ ਸੜਿਆ ਬਲਿਆ ਭੁੱਜਿਆ ਸੰਸਾਰ ਵਾ, ਇਹਦੇ ਬਾਰੇ ਕਿਹਾ ਸੀ ਜਗਤ ਜਲੰਦਾ ਰੱਖ ਲੈ। ਜੇ ਤੂੰ ਤਮੰਨਾ ਲੈ ਕੇ ਰੱਬ ਦੀ ਤੇ ਸੰਸਾਰ ਵਿੱਚ ਵਿਚਰਦੇ ਰਿਓ ਤੇ ਇਹ ਤਮੰਨਾ ਤੇਰੀ ਇੱਕ ਦਿਨ ਮੁੱਕ ਜਾਣੀ। ਇਹ ਤਮੰਨਾ ਤੇਰੀ ਨੂੰ ਤਾਂ ਬੂਰ ਲੱਗਣਾ ਈ, ਫਲ ਲੱਗਣਾ ਈ, ਜੇ ਤੂੰ ਖਿਦਮਤ ਕਰੇਂਗਾ ਫਕੀਰਾਂ ਦੀ। ਇਸ ਕਰਕੇ ਬਾਹਰ ਕੁਛ ਨਹੀਂ, ਸਭ ਕੁਛ ਘਰ ਮੇ, ਬਾਹਰ ਨਹੀਂ। ਬਾਹਰ ਲੱਭੋ, ਸੰਸਾਰ ਲੱਭੋ, ਜੋ ਮਰਜ਼ੀ ਲੱਭੋ, ਅੰਦਰੋਂ ਆਟਾ ਨਹੀਂ ਮਿਲਣਾ, ਦੰਬੜੇ ਨਹੀਂ ਮਿਲਣੇ, ਬਾਹਰੋਂ ਮਿਲਣੇ। ਤੇ ਰੱਬ ਕੋਈ ਆਖੇ ਬਾਹਰੋਂ ਮਿਲਦਾ ਹੈ, ਨਾ ਨਾ, ਇਹ ਗਲਤ ਹੈ। ਬਚਨ ਆਉਂਦਾ ਕਿ ਮਨ ਮੰਦਰ ਤਨ ਸਾਜੀ ਬਾਰ, ਇਸ ਹੀ ਭੀਤਰ ਬਸਤ ਅਪਾਰ। ਇਹ ਮਨ ਮੰਦਰ ਵਾ, ਸਰੀਰ ਉਸ ਦੀ ਬਾਹਰਲੀ ਦੀਵਾਰ ਵਾ, ਇਹਦੇ ਵਿੱਚ ਉਹ ਬੈਠਾ ਹੋਇਆ। ਮਨ ਮੰਦਰ ਤਨ ਸਾਜੀ ਬਾਰ, ਇਸ ਹੀ ਬਸਤ ਭੀਤਰ ਬਸਤ ਅਪਾਰ, ਬਾਹਰ ਨਹੀਂ।
ਨਹੀਂ ਮੈਂ
ਨਾਦ ਚੱਲਦੇ ਨਾਦ ਚੱਲਦੇ ਨੇ।
ਨਹੀਂ, ਇਹ ਤਾਂ ਇਹ ਫਜ਼ੂਲ ਕੰਮ ਆ ਟੀ ਟੀ ਤੇ ਨਾਦ ਨੂਦ ਤਾਂ।
ਇਹ ਚੀਜ਼ਾਂ ਵਿੱਚ ਪਿਆਰਿਓ ਮਾਲਕ ਨਹੀਂ। ਹਾਂਜੀ, ਇਹ ਫਜ਼ੂਲ ਨੇ, ਇਹਨਾਂ ਵਿੱਚ ਮਾਲਕ ਨਹੀਂ ਹੈਗਾ।
ਇਹ ਤਾਂ ਮੈਂ ਫਜ਼ੂਲ, ਮੈਂ ਆਪਣੇ ਮੇਰੇ ਚੈਨਲ ਤੇ ਮੈਂ ਪਾਉਣਾ ਫਜ਼ੂਲ ਗੱਲਾਂ ਵਾ ਇਹ ਤਾਂ।
ਹਾਂਜੀ ਹਾਂਜੀ।
ਇਹ ਤਾਂ ਹੂੰ, ਚਲੋ ਠੀਕ ਆ ਫਿਰ।
ਚਲੋ ਠੀਕ ਹੈ ਪਿਆਰਿਓ ਫਿਰ। ਕੋਈ ਕਰ ਤੇਰੇ ਕਰਦੇ ਹੀ ਫ੍ਰੀ ਹੋ ਗੱਲ ਜੀ। ਚੰਗਾ ਬਾਈ, Khalsa ਫਤਿਹ।
Khalsa ਵਾਹਿਗੁਰੂ ਜੀ ਫਤਿਹ।